ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਹਰਦੀਪ ਸਿੰਘ ਜੀ।
ਪਿੰਡ?
ਲੋਹੀਆਂ ਖਾਸ।
ਜ਼ਿਲ੍ਹਾ?
ਜਲੰਧਰ।
ਜਲੰਧਰ।
ਹਾਂਜੀ।
ਤੁਹਾਨੂੰ ਕੀ ਤਕਲੀਫ ਸੀ ਇੱਥੇ ਆਏ ਸੀ?
ਮੈਨੂੰ ਲੱਕ ਦੀ ਪ੍ਰੋਬਲਮ ਸੀਗੀ, ਬਾਰਾਂ ਤੋਂ ਪੰਦਰਾਂ ਸਾਲ ਹੋ ਗਏ ਲੱਕ ਦੁਖਦੇ ਨੂੰ।
ਲੱਕ ਦੁਖਦੇ ਨੂੰ?
ਹਾਂਜੀ।
ਅੱਛਾ, ਫੇਰ ਹੁਣ ਠੀਕ ਹੋ ਗਿਆ?
ਹਾਂਜੀ, ਹੁਣ ਠੀਕ ਆ।
ਕਿੰਨੇ ਚਿਰ ਚ?
ਵੱਧ ਤੋਂ ਵੱਧ ਪੰਜ ਪੰਜ ਮਿੰਟ ਦੇ ਵਿੱਚ।
ਪੰਜ ਮਿੰਟ ਚ?
ਪੰਜ ਮਿੰਟ 'ਚ।
ਬਹਿ ਕੇ ਉੱਠ ਕੇ ਦਿਖਾਓ। ਹੁਣ ਦੁਖਦਾ ਤੇ ਨਹੀਂ?
ਨਹੀਂ, ਹੁਣ ਸਹੀ ਆ।
ਹੈਂ?
ਹੁਣ ਬਿਲਕੁਲ ਸਹੀ ਆ।
ਬਾਕੀ ਸੰਗਤਾਂ ਨੂੰ ਦਰਬਾਰ ਬਾਰੇ ਕੀ ਕਹਿਣਾ ਚਾਹੋਗੇ, ਇੱਥੇ ਆਉਣਾ ਚਾਹੀਦਾ ਕਿ ਨਹੀਂ?
ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਸੰਗਤਾਂ ਨੂੰ ਕੋਈ ਵੀ ਦੁੱਖ ਤਕਲੀਫ ਆ, ਇਸ ਦਰਬਾਰ ਤੇ ਜ਼ਰੂਰ ਆਓ ਤੇ ਜ਼ਰੂਰ ਆਪਣੀਆਂ ਮਨੋਕਾਮਨਾ ਪੂਰੀਆਂ ਕਰੋ।
ਤੁਹਾਡੇ ਤੋਂ ਕੁਝ ਮੰਗਿਆ ਤੇ ਨਹੀਂ ਕਿਸੇ ਨੇ?
ਕਿਸੇ ਕਿਸੇ ਤਰ੍ਹਾਂ ਦਾ ਕੋਈ ਮੰਗ ਨਹੀਂ ਇੱਥੇ।
ਸਾਰੇ ਧਰਮਾਂ ਦਾ ਦਰਬਾਰ ਸਾਂਝਾ?
ਸਾਰੇ ਧਰਮਾਂ ਦਾ ਦਰਬਾਰ ਸਾਂਝਾ ਜੀ।
ਜੈ ਸਾਬਰ ਪੀਰ ਜੀ ਦੀ।
ਜੈ ਸਾਬਰ ਪੀਰ ਜੀ।
ਹੂੰ ਹੂੰ ਗੱਡੀਆਂ।
ਬਾਈ, ਮੇਰੇ ਵੱਲ ਨਹੀਂ ਮਾਰ ਕੈਮਰਾ।
ਇੱਕ ਮਿੰਟ ਮਾਰ ਕੇ ਇੱਧਰ ਮਾਰ ਦੇ। ਦੇਖਿਓ। ਨਹੀਂ, ਇਹ ਸਤਸੰਗ ਦਾ।
ਆ ਜਾਓ ਅੰਦਰ, ਬਹਿ ਜਾਓ।
ਉਹ ਥੱਲੇ ਦੋ ਦੇਖੇ ਆ। ਪੱਥਰ ਥੋੜਾ ਹੁਣ ਦੇਖੇ। ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਰੀਨਾ ਹੈ ਜੀ।
ਪਿੰਡ?
ਇਹ ਬਸਤੀ ਨੌ।
ਬਸਤੀ ਨੌ, ਜਲੰਧਰ।
ਹਾਂਜੀ।
ਤੁਹਾਨੂੰ ਕੀ ਤਕਲੀਫ ਸੀ ਇੱਥੇ ਆਏ ਸੀ?
ਕੁੜੀ ਸਾਡੀ ਕਾਫੀ ਚਿਰ ਤੋਂ ਬਿਮਾਰ ਸੀ।
ਕਾਫੀ ਤੋਂ ਬਿਮਾਰ ਸੀ?
ਹਾਂਜੀ।
ਕਿੰਨੇ ਸਾਲ ਤੋਂ?
ਹੋ ਗਏ ਬਾਰਾਂ ਸਾਲ ਹੋ ਗਏ।
ਬਾਰਾਂ ਸਾਲ ਤੋਂ ਬਿਮਾਰ ਸੀ?
ਹਾਂਜੀ।
ਕੀ ਇਹ ਤ- ਤਕਲੀਫ ਸੀ ਤੁਰਨ ਚ?
ਹਾਂਜੀ, ਤੁਰਨ ਦੇ ਵੀ ਉਹ ਪ੍ਰੋਬਲਮ ਸੀ ਇਹਨੂੰ ਕਿੰਨੇ।
ਤੁਰਦੀ ਨਹੀਂ ਸੀ?
ਹਾਂਜੀ।
ਏਦਾਂ ਗੱਲਾਂ ਬਾਤਾਂ ਨਹੀਂ ਕਰਦੀ?
ਨਹੀਂ।
ਅੱਜ ਕਿੰਨੇ ਸਾਲ ਬਾਅਦ ਬੋਲੀ ਆ?
ਕਾਫੀ ਚਿਰ ਤੋਂ ਬੋਲੀ ਹੈ ਜੀ।
ਕਿੰਨੇ ਚਿਰ ਫਿਰ? ਕਾਫੀ ਜੇ ਦੋ ਚਾਰ ਤਾਂ ਪੰਜ ਸੱਤ ਸਾਲ, ਇੱਧਰ ਜਵਾਬ ਦਿਓ।
ਬਾਰਾਂ ਸਾਲ ਤੋਂ।
ਬਾਰਾਂ ਸਾਲ ਤੋਂ ਬੋਲਦੀ ਨਹੀਂ ਸੀ।
ਹਾਂਜੀ।
ਕੁੜੀਏ, ਕੀ ਨਾਂ ਤੇਰਾ?
ਉੱਚੀ ਬੋਲੋ।
ਤਮੰਨਾ। ਕੀ ਨਾਂ? ਇਹ ਕੀ ਲੱਗਦੇ ਤੇਰੇ? ਘਰ ਦੇ ਮੰਮੀ ਆ? ਇਹ ਭੈਣ ਆ। ਹੁਣ ਤੂੰ ਠੀਕ ਆ? ਕਿਸੇ ਨੇ ਕੁਛ ਇੱਥੇ ਬੀਬੀ ਮੰਗਿਆ ਤੇ ਨਹੀਂ?
ਨਹੀਂ ਜੀ।
ਹੈਂ?
ਹਾਂਜੀ, ਨਹੀਂ।
ਦਰਬਾਰ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਵਧੀਆ ਹੈ ਜੀ ਦਰਬਾਰ ਬਾਬਾ ਜੀ ਦਾ।
ਇੱਥੇ ਲੋਕਾਂ ਨੂੰ ਆਰਾਮ ਆਉਂਦਾ?
ਹਾਂਜੀ, ਆਰਾਮ ਆਉਂਦਾ ਜੀ।
ਇਹ ਤੁਰਦੀ ਨਹੀਂ ਸੀ? ਤੁਰ ਕੇ ਦਿਖਾ, ਤੁਰ ਕੇ ਦਿਖਾ, ਆਪੇ ਐਂ ਤੁਰ ਕੇ ਦਿਖਾ।
ਹਾਂਜੀ।
ਆ ਜਾ ਹੁਣ। ਗੋਪੀ, ਉਰੇ ਆ।
ਐਦਾਂ ਕਿੰਨੇ ਸਾਲ ਬਾਅਦ ਤੁਰੀ ਆ?
ਹਮ ਕਾਫੀ ਚਿਰ ਤੋਂ ਤੁਰੀ ਆ।
ਫੇਰ ਵੀ ਦਸ ਸਾਲ, ਅੱਠ ਸਾਲ, ਕਿੰਨੇ ਸਾਲ ਹੋ ਗਏ?
ਮੈਨੂੰ ਹੋ ਗਏ ਚਾਰ ਕੁ ਸਾਲ ਹੋਏ ਨਾ, ਚਾਰ ਸਾਲ ਹੋ ਗਏ।
ਯਾਨੀ ਚਾਰ ਸਾਲ ਤੋਂ ਬਾਅਦ ਅੱਜ ਇਦਾਂ ਤੁਰੀ ਆ।
ਹਾਂਜੀ।
ਅੱਧੇ ਘੰਟੇ 'ਚ?
ਹਾਂਜੀ।
ਅੱਧਾ ਘੰਟਾ ਹੀ ਲੱਗਾ ਤਕਰੀਬਨ।
ਹਾਂਜੀ ਹਾਂਜੀ।
ਠੀਕ, ਧੰਨਵਾਦ ਜੀ।
मेरा नाम लियाकत हुसैन है। मैं डिस्ट्रिक्ट पुंछ से आया हूँ, जम्मू कश्मीर से। मैं यहाँ पे आया हूँ साबर पाक के दरबार की दरबार पर और मुझे दस पंद्रह मिनट के अंदर अंदर ठीक हो गया हूँ मैं। मुझे स, मैं सात साल से कमर में दर्द था।
ਕੀ ਗੱਲ ਸੀ? ਦਰਦ ਥਾ?
हाँ जी।
ਹੁਣ ਠੀਕ ਹੋ?
हाँ, हूँ ठीक हूँ।
ਸਰਵਿਸ ਕਰਦੇ ਹੋ?
हाँ जी, हाँ जी।
ਕੱਚ?
ਮੈਂ ਆਰਮੀ ਚ ਹਾਂ।
ਆਰਮੀ ਚੋਂ?
ਹਾਂਜੀ।
ਇੱਥੇ ਕਿਸੇ ਨੇ ਕੋਈ ਮੰਗਿਆ ਤੇ ਨਹੀਂ?
ਨਾ ਜੀ ਨਾ, ਕੁਛ ਨਹੀਂ ਮੰਗਿਆ।
ਇੱਥੇ ਕਿੰਨੀ ਕੁ ਰੋਜ਼ ਸੰਗਤ ਆਉਂਦੀ ਆ?
ਬਥੇਰੇ ਆਂਦੇ ਜੀ, ਮੇਰੇ ਆਉਣ ਜਾਣ ਦੇ ਵਿੱਚ ਪੰਦਰਾਂ ਵੀਹ ਬੰਦੇ ਤਾਂ ਨਿਕਲ ਗਏ, ਵੀਹ ਕੋਲ ਜ਼ਿਆਦਾ ਨਿਕਲ ਗਏ ਨੇ।
ਯਾਨੀ ਕਿ ਠੀਕ ਹੁੰਦੇ ਆ?
ਹਾਂਜੀ ਹਾਂਜੀ।
ਧੰਨਵਾਦ ਜੀ। ਤੁਰ ਕੇ ਦਿਖਾਓ। ਹੂੰ ਆ ਜਾ ਉਰੇ। ਆ ਜਾ, ਇਹਨੂੰ ਵੀ ਦੱਸ। ਹਾਂ ਜੀ, ਤੁਹਾਡਾ ਪਿੰਡ?
ਪੂਨਮ। ਸਾਡਾ ਅ, ਜਲੰਧਰ ਤੋਂ ਗੁਰੂ ਗੋਬਿੰਦ ਸਿੰਘ ਐਵੀਨਿਊ।
ਤੁਸੀਂ ਕਾਹਦੇ ਵਾਸਤੇ ਇੱਥੇ ਆਏ ਸੀ?
ਮੇਰੇ ਨਾਲ ਬਾਬਾ ਜੀ ਬਹੁਤ ਜ਼ਿਆਦਾ ਰਸੌਲੀਆਂ ਸੀਗੀਆਂ ਤੇ ਮੇਰੇ ਦਰਦ ਸੀ ਖੱਬੀ ਲੱਤ ਦੇ ਵਿੱਚ ਤੇ ਡੇਢ ਸਾਲ ਤੋਂ।
ਕਿੰਨੇ ਚਿਰ ਤੋਂ? ਰਸੌਲੀਆਂ?
ਹਾਂਜੀ।
ਕਿੰਨੀਆਂ ਕਿ ਦਵਾਈਆਂ ਲਈਆਂ?
ਬਹੁਤ ਦਵਾਈਆਂ ਖਾਧੀਆਂ, ਬਹੁਤ ਖਰਚਾ ਕੀਤਾ ਡਾਕਟਰਾਂ ਤੇ।
ਠੀਕ ਨਹੀਂ ਹੋਈਆਂ?
ਬਿਲਕੁਲ ਵੀ ਨਹੀਂ।
ਇੱਥੇ ਕਿੰਨੇ ਚਿਰ ਚ ਠੀਕ ਹੋਈਆਂ?
ਗਿਣਤੀ ਪੰਜ ਮਿੰਟ ਬਸ ਬਾਬਾ ਜੀ, ਕੋਈ ਦਰਦ ਨਹੀਂ। ਮੈਂ ਜਦੋਂ ਆਈ ਸੀ, ਮੇਰੀ ਲੱਤ 'ਚ ਦਰਦ ਸੀ, ਮੇਰੇ ਲੱਕ 'ਚ ਦਰਦ ਸੀ, ਇੱਥੇ ਹੱਥ ਦਬਾਉਣ ਤੇ ਦਰਦ ਸੀ। ਹੁਣ ਮੈਨੂੰ ਕੋਈ ਦਰਦ ਨਹੀਂ, ਨਾ ਦਬਾ ਕੇ, ਨਾ ਚੱਲਣ 'ਚ, ਨਾ ਬੈਠਣ 'ਚ।
ਮਹਾਰਾਜ ਦੇ ਦਰਬਾਰ ਤੇ ਤੁਸੀਂ ਖੜੇ ਜੇ, ਪੀਰਾਂ ਦੇ, ਸਾਬਰ ਪੀਰ ਜੀ ਦੇ, ਇੱਥੇ ਕੋਈ ਮੰਗ ਤੇ ਨਹੀਂ?
ਨਹੀਂ ਬਾਬਾ ਜੀ, ਕੋਈ ਮੰਗ ਨਹੀਂ, ਕੁਛ।
ਕਿੰਨੀ ਕੁ ਸੰਗਤ ਰੋਜ਼ ਇੱਥੇ ਆਉਂਦੀ ਆ?
ਬਹੁਤ ਸੰਗਤ ਆਉਂਦੀ ਬਾਬਾ ਜੀ।
ਠੀਕ ਹੁੰਦੀ ਆ?
ਬਿਲਕੁਲ ਬਾਬਾ ਜੀ।
ਠੀਕ ਹੁੰਦੇ ਆ?
ਹਾਂਜੀ।
ਤੁਰ ਕੇ ਦਿਖਾਓ। ਆ ਜਾਓ।
ਬਿਲਕੁਲ ਕੋਈ ਦਰਦ ਨਹੀਂ ਮੇਰੇ ਹੁਣ, ਬਿਲਕੁਲ ਠੀਕ ਆ।
ਹੈਂ?
ਬਿਲਕੁਲ ਹਲਕਾ ਹੋ ਗਿਆ ਮੇਰਾ ਪੇਟ, ਜਿਹੜਾ ਬਿਲਕੁਲ ਕੱਸਿਆ ਹੋਇਆ ਸੀ।
ਕੱਸਿਆ ਹੈ ਪੇਟ?
ਹਾਂਜੀ।
ਹਲਕਾ ਹੋ ਗਿਆ?
ਬਿਲਕੁਲ ਹਲਕਾ ਹੋ ਗਿਆ।
ਹੁਣ ਠੀਕ ਹੋ?
ਹਾਂਜੀ।
ਧੰਨਵਾਦ ਜੀ।
ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸਾਡੀ ਵਾਈਫ ਦੇਖੋ।
ਹਾਂ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜੋਤੀ, ਮੈਂ ਪਿੰਡ ਸੁਤਲੇ ਤੋਂ ਹਾਂ, ਜ਼ਿਲ੍ਹਾ ਹੁਸ਼ਿਆਰਪੁਰ। ਮੈਂ ਦਸ ਸਾਲ ਤੋਂ ਬਹੁਤ ਜ਼ਿਆਦਾ ਬਿਮਾਰ ਸੀ, ਮੇਰਾ ਬਹੁਤ ਸਿਰ ਦਰਦ ਕਰਦਾ ਪਿਆ ਸੀ। ਮੈਂ ਸੀਟੀ ਸਕੈਨਾਂ ਬਹੁਤ ਜ਼ਿਆਦਾ ਕਰਵਾ ਲਈ ਹਾਂ। ਮੈਂ ਇੱਥੇ ਇੱਕ ਵਾਰੀ ਆਉਣ 'ਚ ਠੀਕ ਹੋ ਗਈ। ਮੈਂ ਹੁਣ ਬਿਲਕੁਲ ਠੀਕ ਹਾਂ, ਮੈਂ ਬਿਲਕੁਲ ਤੰਦਰੁਸਤ।
ਦੀਵਾਰ ਨਾਲ ਸਿਰ ਲਾਇਆ?
ਹਾਂਜੀ, ਮੈਂ ਦੀਵਾਰ ਨਾਲ ਸਿਰ ਲਾਇਆ ਸੀ, ਮੈਂ ਬਿਲਕੁਲ ਠੀਕ ਹੋ ਗਈ ਹਾਂ।
ਠੀਕ ਹੋ?
ਹਾਂਜੀ।
ਬਾਕੀ ਕਿੰਨੀ ਕੁ ਰੋਜ਼ ਦੀ ਸੰਗਤ ਆਉਂਦੀ ਇੱਥੇ?
ਇੱਥੇ ਬਹੁਤ ਜ਼ਿਆਦਾ ਸੰਗਤ ਦੀ, ਬਾਬਾ ਜੀ ਦੀ ਬਹੁਤ ਮਿਹਰ ਆ। ਮੈਂ ਤਾਂ ਇੱਕ ਵਾਰੀ 'ਚ ਹੀ ਆਣ ਕੇ ਬਿਲਕੁਲ ਠੀਕ ਹੋ ਗਈ ਹਾਂ। ਬਹੁਤ ਜ਼ਿਆਦਾ ਬਾਬਾ ਜੀ ਦੀ ਮਿਹਰ ਆ।
ਇਹ ਤੁਹਾਡੇ ਘਰ ਵਾਲੇ ਆ?
ਹਾਂਜੀ।
ਤੁਹਾਡੇ ਤੋਂ ਕੋਈ ਕਿਸੇ ਮੰਗਿਆ ਤੇ ਨਹੀਂ ਕੁਛ?
ਨਹੀਂ ਨਹੀਂ, ਕੁਛ ਨਹੀਂ, ਬਾਬਾ ਜੀ ਨੇ ਕੁਛ ਨਹੀਂ। ਮੈਂ ਤਾਂ ਬਹੁਤ ਸਿਟੀ ਸਕੈਨਾਂ, ਕੋਈ ਡਾਕਟਰ ਨਹੀਂ ਛੱਡਿਆ, ਕੋਈ ਬਾਬਾ ਨਹੀਂ ਛੱਡਿਆ ਜੀ। ਏਡੀ ਦੂਰ ਦੂਰ ਤੱਕ ਘੁੰਮਦੇ ਰਹੇ ਸਿਰ ਕਰਕੇ। ਮੈਂ ਇੱਥੇ ਇੱਕ ਵਾਰੀ ਆਣ ਕੇ ਠੀਕ ਹੋ ਗਈ।
ਧੰਨਵਾਦ ਜੀ। ਹਾਂ ਜੀ, ਤੁਹਾਡਾ?
ਮੁਪਿੰਦਰਪ੍ਰੀਤ ਆ।
ਪਿੰਡ?
ਪਿੰਡ ਆਦਮਪੁਰ ਦੇ ਨਾਲ ਆ, ਪੰਡੋਰੀ ਨਿੱਝਰਾਂ।
ਜ਼ਿਲ੍ਹਾ?
ਜਲੰਧਰ।
ਤੁਹਾਨੂੰ ਕੀ ਤਕਲੀਫ ਸੀ ਇੱਥੇ ਆਏ ਸੀ?
ਮੇਰੀ ਬਾਬਾ ਜੀ ਲੱਤਾਂ ਵਿੱਚ ਦਰਦ ਸੀਗੀ।
ਕਿੰਨੇ ਚਿਰ ਤੋਂ?
ਅਹ ਤਿੰਨ ਸਾਲ ਹੋ ਗਏ ਸੀਗੇ।
ਤਿੰਨ ਸਾਲ ਤੋਂ।
ਹਾਂਜੀ।
ਲੱਤਾਂ ਠੀਕ ਹੋ ਗਈਆਂ?
ਹਾਂਜੀ।
ਅੱਛਾ, ਦੂਸਰੀ ਗੱਲ?
ਦੂਸਰੀ ਗੱਲ, ਵਹੁਟੀ ਸੀਗੀ, ਉਹਨਾਂ ਦੇ ਰਸੌਲੀਆਂ ਸੀਗੀਆਂ।
ਵਹੁਟੀ ਦੇ ਸੌੜ ਗਿਆ ਸੀ?
ਹਾਂਜੀ, ਤੇ ਉਹਨਾਂ ਦੇ ਮਹਾਰਾਜ ਦੀ ਕਿਰਪਾ ਨਾਲ ਰਸੌਲੀਆਂ ਵੀ ਠੀਕ ਹੋ ਗਈਆਂ।
ਹਾਂਜੀ।
ਤੇ ਗਾਂਹ ਬੱਚਾ ਆ ਉਹਨਾਂ ਦੀ ਮੰਨ ਲਓ ਝੋਲੀ।
ਨਿਆਣੇ ਦੀ ਕਿਰਪਾ ਹੋ ਗਈ ਹੈ।
ਹਾਂਜੀ, ਬੱਚੇ ਦੀ ਕਿਰਪਾ ਹੋ ਗਈ। ਤੇ ਦੋ ਹਾਜ਼ਰੀਆਂ ਭਰੀਆਂ ਸੀ।
ਕਿੰਨੀਆਂ ਹਾਜ਼ਰੀਆਂ ਭਰਨ ਚ? ਦੋ ਹਾਜ਼ਰੀਆਂ ਚ ਰਸੌਲੀਆਂ ਵੀ ਠੀਕ ਹੋ ਗਈਆਂ, ਬੱਚੇ ਦੀ ਕਿਰਪਾ ਵੀ ਹੋ ਗਈ।
ਹਾਂਜੀ। ਹਾਂਜੀ। ਹਾਂਜੀ।
ਇਹਨਾਂ ਨੂੰ ਕੀ ਹੈ, ਮੁੰਡੇ ਨੂੰ ਕੀ ਗੱਲ ਸੀ?
ਇਹਨਾਂ ਦਾ ਲੀਵਰ ਦੇ ਵਿੱਚ ਨੁਕਸ ਸੀਗਾ, ਦਵਾਈਆਂ ਖਾਂਦਾ ਸੀਗਾ, ਤਿੰਨ ਸਾਲ ਹੋ ਗਏ ਸੀਗੇ। ਫਿਰ ਦੋ ਚੌਂਕੀਆਂ ਭਰੀਆਂ ਤੇ ਫਿਰ ਹੁਣ ਲੀਵਰ ਠੀਕ ਹੈ ਇਹਦਾ।
ਲੀਵਰ ਠੀਕ ਆ?
ਹਾਂਜੀ।
ਜਦੋਂ ਤੋਂ ਆ- ਆ- ਇੱਥੇ ਕੋਈ ਮੰਗ ਤੇ ਨਹੀਂ?
ਨਹੀਂ ਜੀ।
ਕਿੰਨੀ ਕੁ ਰੋਜ਼ ਦੀ ਸੰਗਤ ਆਉਂਦੀ ਆ?
ਬਹੁਤ ਲੱਖਾਂ ਦੇ ਹਿਸਾਬ ਨਾਲ ਆਉਂਦੀ ਹੈ। ਅਸੀਂ ਮੇਲੇ ਤੇ ਆਏ ਸੀ, ਬਹੁਤ ਰਸ਼ ਸੀ। ਜਦੋਂ ਆਓ ਸੰਗਤ ਦਾ ਬਹੁਤ ਇਕੱਠ ਹੁੰਦਾ ਆ, ਸਾਰੇ ਠੀਕ ਹੁੰਦੇ ਆ।
ਠੀਕ ਹੈ ਜੀ।
ਹਾਂਜੀ।
ਇੱਥੇ ਬਿਮਾਰੀਆਂ ਲੋਕਾਂ ਦੀਆਂ ਠੀਕ ਹੁੰਦੀਆਂ?
ਹਾਂ ਹਾਂਜੀ, ਸਾਰੀਆਂ ਠੀਕ ਹੁੰਦੀਆਂ ਜੀ। ਕੋਈ ਵੀ ਆਉਂਦਾ ਆ, ਉਹ ਖਾਲੀ ਨਹੀਂ ਮੁੜਦਾ। ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ, ਦੁੱਖ ਕੱਟੇ ਜਾਂਦੇ ਆ ਜੀ।
ਠੀਕ ਹੈ ਜੀ, ਧੰਨਵਾਦ ਜੀ।
ਜਿਹੜੇ ਤੁਸੀਂ ਜੀ ਮੰਮੀ ਦਾ ਇਹ ਘਰ ਵਾਲਾ ਇਹ ਉਹਨਾਂ ਲੈ ਆਏ। ਤੁਹਾਡਾ ਪਿੰਡ?
ਗੁਲਸ਼ਨ ਕੁਮਾਰ ਜੀ ਮੇਰਾ ਨਾਂ ਹੈ। ਪਿੰਡ ਜੀ ਫਗਵਾੜਾ।
ਪਿੰਡ ਫਗਵਾੜਾ,
ਹਦੀਆ, ਹਾਂਜੀ, ਹਦੀਆਬਾਦ ਤੋਂ ਜੀ।
ਜ਼ਿਲ੍ਹਾ?
ਜ਼ਿਲ੍ਹਾ ਕਪੂਰਥਲਾ।
ਤੈਨੂੰ ਕੀ ਗੱਲ ਸੀ ਇੱਥੇ ਆਏ ਸੀ?
ਮੇਰੇ ਕੋਲ ਤੁਰ ਨਹੀਂ ਸੀ ਹੁੰਦਾ ਜੀ, ਮੈਨੂੰ ਕਿਡਨੀਆਂ ਦੀ ਪ੍ਰੋਬਲਮ ਤਾਂ ਹਾਰਟ ਦੀ ਦੱਸੀ ਗਈ ਸੀ। ਲੱਤਾਂ ਮੇਰੀਆਂ ਮੁੜਦੀਆਂ ਨਹੀਂ ਸੀ ਜੀ, ਸੋਜਾ ਬਹੁਤ ਜ਼ਿਆਦਾ ਸੀ ਜੀ।
ਅੱਛਾ, ਹੁਣ ਠੀਕ ਹੋ?
ਹਾਂਜੀ, ਅਤੇ ਹੁਣ ਲੱ ਹਾਂਜੀ, ਲੱਤਾਂ ਮੁੜਨੀਆਂ ਸ਼ੁਰੂ ਹੋਈਆਂ।
ਤੁਰ ਕੇ ਦਿਖਾਓ, ਤੁਰ ਕੇ ਦਿਖਾਓ, ਐਂ ਤੁਰ ਕੇ ਦਿਖਾਓ, ਤੁਰ ਕੇ ਦਿਖਾਓ। ਆ ਜਾਓ। ਹੁਣ ਤੁਹਾਨੂੰ ਤੁਰਨ 'ਚ ਠੀਕ ਲੱਗਾ?
ਹਾਂਜੀ, ਲੱਤਾਂ ਮੁੜ ਰਹੀਆਂ ਜੀ ਮੇਰੀਆਂ, ਤੁਰ ਪਿਆ ਜੀ ਮੈਂ ਬਿਲਕੁਲ ਠੀਕ।
ਅੱਜ ਪਹਿਲੀ ਵਾਰ ਆਏ ਹੋ?
ਹਾਂਜੀ, ਪਹਿਲੀ ਵਾਰ ਆਏ ਜੀ।
ਕਿੰਨੇ ਚਿਰ 'ਚ ਠੀਕ ਹੋਏ ਹੋ?
ਦਸ ਮਿੰਟ ਦੇ ਵਿੱਚ ਜੀ ਬਾਬਾ ਜੀ।
ਦਸ ਮਿੰਟ ਦੇ ਵਿੱਚ।
ਹਾਂਜੀ।
ਬਾਕੀ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ, ਦਰਬਾਰ ਬਾਰੇ ਆਉਣਾ ਚਾਹੀਦਾ ਕਿ ਨਹੀਂ
ਬਹੁਤ ਸੱਚਾ ਦਰਬਾਰ ਹੈ ਜੀ, ਆਉਣਾ ਚਾਹੀਦਾ ਜੀ।
ਆਉਣਾ ਚਾਹੀਦਾ?
ਹਾਂਜੀ।
ਇੱਥੇ ਕੋਈ ਮੰਗ ਤੇ ਨਹੀਂ?
ਨਹੀਂ ਜੀ, ਕੋਈ ਨਹੀਂ ਜੀ।
ਕੋਈ ਮੰਗ ਨਹੀਂ।
ਹਾਂਜੀ।
ਦੂਸਰਾ ਗੱਲ ਇਹ ਆ ਭਈ ਮੈਂ ਇਹ ਸ- ਕਿ- ਕਿੰਨੀ ਕੁ ਸੰਗਤ ਰੋਜ਼ ਹਾਜ਼ਰੀ ਭਰਦੀ ਹੈ?
ਕਾਫੀ ਹੈ ਜੀ, ਦੇਖ ਰਹੇ।
ਦੇਖ ਰਿਹਾ ਹੈ?
ਹਾਂਜੀ।
ਠੀਕ ਹੁੰਦੀ ਹੈ?
ਬਿਲਕੁਲ ਜੀ, ਬਿਲਕੁਲ। ਦੂਰੋਂ ਦੂਰੋਂ ਲੋਕ ਵਿਦੇਸ਼ਾਂ ਤੋਂ ਆਉਂਦੇ ਜੀ।
ਠੀਕ ਹੈ, ਸਭ ਧਰਮਾਂ ਦਾ ਸਾਂਝਾ।
ਹਾਂਜੀ, ਬਿਲਕੁਲ ਜੀ, ਬਿਲਕੁਲ। ਕੋਈ ਮਨਾਹੀ ਨਹੀਂ ਜੀ ਕਿਸੇ ਧਰਮ ਦੀ, ਕੋਈ ਕੁਛ ਨਹੀਂ। ਬਹੁਤ ਸੱਚਾ ਦਰਬਾਰ ਹੈ ਜੀ, ਕਲੀਅਰ ਦਰਬਾਰ ਹੈ ਜੀ ਬਾਬਾ ਜੀ ਦਾ।
ਸਹੀ, ਧੰਨਵਾਦ ਜੀ।
ਹਾਂਜੀ।
ਇਹ ਠੀਕ ਹੈ, ਦੋ ਫਿਰ ਧਾਗਾ ਪਾਉਣਾ ਤੋਂ ਬਾਅਦ ਫੇਰ ਭੁੱਖਾ ਲਵਾਉਣਾ। ਉਹ ਅੱਜ ਤੋਂ ਪਰੇ ਨਹੀਂ ਬੰਦਾ, ਉਹ ਰੋਟੀਆਂ ਅੱਜ ਤੋਂ ਖਾਓਗੇ ਜਦ ਜੁੱਤੇ ਦੇ ਪਾਸਾ ਜ਼ਰੂਰ ਹੁੰਦੇ ਆ। ਜਾਓ ਤੁਸੀਂ ਲੰਗਰ ਖਾ ਲਓ ਤੇ ਫੇਰ ਆਓ ਮੇਰੇ ਕੋਲ ਜਰਾ, ਜਾਂ ਚਾਹ ਪੀ ਲਓ। ਤੁਸੀਂ ਹੁਣ ਆਏ ਜੇ, ਆ ਜਾਓ। ਤੁਸੀਂ ਜਾਓ ਜੀ ਹੁਣ, ਤੁਸੀਂ ਜਾਓ ਜੇ।
ਹਾਂ।
ਚਾਰ।